ਆਹ ਕੁਰਸੀ ਨਾ ਸਾਈਡ ਤੇ ਕਰੋ।
ਕੁਰਸੀਆਂ ਸਾਈਡ ਤੇ ਕਰ ਦੋ।
ਰਸਤਾ ਨਹੀਂ ਹੈਗਾ ਫਿਰ।
ਸਹੀ ਗੱਲ ਤਾਂ ਢਾਲ ਦੋ ਹਾਂ।
ਸੁੱਤਾ ਹੀ ਆਉਂਦਾ ਜਦੋਂ ਆਉਂਦਾ ਘਰੇ।
ਨਾ ਵੀ।
ਵੀਡੀਓ ਨਾ ਲਿਆ ਨਾ।
ਪੱਕੀਆਂ ਪਕਾਈਆਂ ਰੋਟੀਆਂ ਨਾ ਅਸੀਂ ਆ ਗਏ।
ਆ ਗਏ ਅਸੀਂ ਰੋਟੀ ਵਾਲੇ। ਸਤਿ ਸ੍ਰੀ ਅਕਾਲ।
ਹੈਂ?
ਹੋਰ ਠੀਕ ਹੈ?
ਸਤਿ ਸ੍ਰੀ ਅਕਾਲ ਜੀ।
ਹਾਂ, ਠੀਕ ਆ ਵਧੀਆ।
ਸਤਿ ਸ੍ਰੀ ਅਕਾਲ ਪੁੱਤਰ, ਹੋਰ ਠੀਕ ਹੈ?
ਹਾਂਜੀ, ਤੁਸੀਂ?
ਸਤਿ ਸ੍ਰੀ ਅਕਾਲ।
ਮਾਨੂੰ।
ਕਿਆ ਬਈ, ਪੱਕੀਆਂ ਪਕਾਈਆਂ ਰੋਟੀਆਂ ਪਾਉਣ ਦਾ ਪਤਾ ਕਿੱਡਾ ਸਵਾਦ ਆਇਆ ਹੈ?
ਰੋਟੀ ਤਾਂ ਖਾ ਲਈ ਸੀ ਅਸੀਂ।
ਠੀਕ ਹੋ?
ਅਸੀਂ ਅਸੀਂ ਮੋੜੀਆਂ, ਅਸੀਂ ਫਿਰ ਹੋਟਲ ਤੋਂ ਖਾ ਲਈ ਸੀ।
ਹੂੰ। ਹੋਟਲ ਤੋਂ
ਮੈਂ ਤੁਸੀਂ
ਲੈ ਕੰਬਲ।
ਵਧੀਆ ਨਹੀਂ ਹੁੰਦੀ।
ਪਾਲੀ ਚ ਕਿੱਥੇ ਜਾਓਗੇ? ਮੈਂ ਕਿਹਾ ਹਾਂ ਕਰਦੀ ਪਾਲੀ ਚ ਕਿੱਥੇ ਆਉਣਗੇ ਤੜਕੇ। ਦੁੱਧ ਪਿਆ ਸੀਗਾ।
ਮੇਰੀ ਮੂੰਗਰੀ।
ਤੇਰੀ ਮੰਮੀ ਵੀ ਆਈ ਸੀ।
ਹਾਂਜੀ ਹਾਂਜੀ, ਹੁਣੀ ਦੱਸਿਆ ਤੇ ਫੋਨ
ਦੁੱਧ ਬਣਾ ਕੇ ਲਾ ਹਾਂ, ਸਾਡੇ ਨਾਲ ਹੀ ਆਈ ਹੈ।
ਓਏ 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 ਓਏ, ਆ ਗਏ ਓਏ, ਆ
ਆ ਫੜ ਲਓ, ਮੈਂ ਫੜ ਲੈਂਦੀ ਹਾਂ ਤੁਸੀਂ।
ਹੂੰ।
ਗਏ ਓਏ, ਆ ਗਏ ਓਏ।
ਆ ਗਈ ਫਸਟ ਡੇ।
ਮੈਂ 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 ਕਰਦਾ
ਅੱਜ ਮੈਂ
ਫਿਰ ਤਾਂ ਵਧੀਆ ਮੈਂ ਕਰਦਾ।
ਅੱਜ
ਆ ਜਾਓ ਜੀ, ਆ ਜਾਓ ਜੀ।
ਆੜਾ ਜੱਜਾ ਮਾਮਾ।
ਇੱਥੇ ਮੰਜਾ ਡਾਹ ਦੇ
ਮੰਜਾ ਡਾਉਣਾ।
ਉਹ ਮੰਜੇ ਨੂੰ ਰੋੜ ਰੋੜ ਨਹੀਂ ਚੜੂਗੀ, ਤੇਰੀ ਜਾਨ ਆਊ,
ਤੂੰ ਫੜ ਲੈ ਇੱਕ ਪਾਸੇ ਜਾ
ਹੈਂ?
ਤੇਰੀ ਜਾਨ ਆਊਗੀ।
ਤੂੰ ਫੜ ਲੈ।
ਲੈ।
ਲੈ ਦੀ ਬੋਚਕ ਦੇਣੇ ਚੱਕ ਲਈ।
ਕਿਆ?
ਆੜਾ ਜੱਜਾ ਮਾਮਾ। ਮੂੰਹ ਦਿਖਾਤੀ, ਮੂੰਹ ਮੂੰਹ ਦਿਖਾ ਦੇ।
ਲੈ ਸਿੱਧਾ ਕਰ ਦੇ।
ਅੱਛਾ।
ਵੀਡੀਓ ਬਣੀ ਜਾਂਦੀ ਹੈ।
ਮੇਰੇ ਭਾਰ ਛੱਡ ਤਾਂ ਸਹੀ।
ਚੱਕ ਲੋ, ਚੱਕ ਲੋ। ਨਹੀਂ ਨਹੀਂ, ਢਾਣਾ।
ਹੋ ਗਿਆ।
ਕਰਨਾ ਸਾਂ।
ਅਰੇ ਕੁਛ ਨਹੀਂ,
ਅਰੇ ਕੋਈ ਗੱਲ ਨਹੀਂ, ਆ ਤਾਂ ਲੈ ਕੇ ਵੀ ਡਿੱਗ ਪਿਆ। ਮਾਨੂ, ਹੁਣ ਨਹੀਂ ਸੌਂਦੇ ਹੁੰਦੇ।
ਓ ਮਾਨੂ,
ਆ ਦੇਖ, ਹੁਣ ਤਾਂ ਦੇਖੀ ਗਵਾਰੇ ਚੱਲਣਗੇ।
ਆ ਦੇਖੀ।
ਦੇਖੀ।
ਗਵਾਰੇ।
ਗਵਾਰੇ, ਚਲੋ ਠੀਕ ਹੈ।
ਆ ਦੇਖੀ ਗਵਾਰੇ।
ਇੱਧਰ ਗਵਾਰੇ ਦੇਖੀ, ਨਾਲੇ ਕੇਕ ਕੱਟੇਗਾ। ਕੇਕ ਵੀ ਲਿਆਤਾ ਪਿਆ, ਕੇਕ ਵੀ ਕੱਟਣਾ ਪੁੱਤ ਨੂੰ।
ਖੜੋ।
ਕੇਕ ਵੀ ਲਿਆਤਾ ਪਿਆ ਦੇਖ।
ਕੇਕ ਲਿਆਂਦਾ ਪਿਆ।
ਸਤਿ ਸ਼੍ਰੀ ਅਕਾਲ, ਠੀਕ ਹੈ ਪੁੱਤ? ਮਾਨੂ ਓਏ, ਕੋਈ ਨੀ। ਓਏ।
ਅੱਜ ਦੇ ਦਿਨ ਤਾਂ
ਹੂੰ
ਜਿਹੜਾ ਸ਼ਗਨ ਫੜਾ।
ਸਤਿ ਸ਼੍ਰੀ ਅਕਾਲ, ਠੀਕ ਹੈ ਪੁੱਤ? ਮਾਨੂ ਓਏ, ਕੋਈ ਨੀ। ਓਏ।
ਅੱਜ ਦੇ ਦਿਨ ਤਾਂ
ਹੂੰ।
ਜਿਹੜਾ ਸ਼ਗਨ ਫੜਾ।
ਮਾੜਾ ਜਿਹਾ ਫੋਨ ਲਾ ਲਾ।
ਇਹ ਦੁੱਧ ਨਹੀਂ ਪੀਤਾ, ਤੜਕੇ ਦੇ ਨੌਂ ਵਜੇ ਦੁੱਧ ਪੀਤਾ ਹੋਇਆ।
ਹਾਂ, ਆ ਜਾ ਮੈਂ ਨੇੜੇ ਆ ਜਾ।
ਹਾਂ,
ਆ ਲਓ, ਬਸ ਪਿਆਨੀ ਆ ਬਣਾ।
ਐਵੇਂ ਸੁ ਐਵੇਂ ਸੁੱਤੀ ਹੋਈ ਆ।
ਤੁਸੀਂ ਫੋਟੋਆਂ ਕਰ ਲਿਓ।
ਦਿਨੇ ਤਾਂ ਜਮੀ ਤੰਗ ਕਰਦੇ, ਜਦੋਂ ਤੁਹਾਨੂੰ ਐ ਲੱਗੋ ਇੰਨੀ ਸ਼ਾਂਤ ਆ, ਰਾਤ ਫਿਰ ਕੱਢਣੀ ਔਖੀ ਕਰਦੇ।
ਚੱਲ ਕੋਈ
ਰਾਤ ਨੂੰ ਤੰਗ ਕਰਦੇ।
ਚਲੋ।
ਨੀ, ਰਾਤ ਨੂੰ ਚੱਕਰ ਕਰਾਂ।
ਮੰਮਾ ਸਾਈਡ
ਜਸਪ੍ਰੀਤ ਵੀ ਨਾਲ ਬਿਠਾ ਲੱਗੋ, ਠੀਕ ਹੈ?
ਜਾ ਜਾ
ਜਾਣਾ ਕੋਈ ਨਾ, ਐਸੇ ਵੀਡੀਓ ਬਣਾ ਲਾਂਗੇ।
ਜਸਪ੍ਰੀਤ ਚੱਲਦਾ ਆ ਜਾ ਭੈਣੇ, ਅੱਗੇ ਆ ਜਾ।
ਫੂਕ ਨਾ ਮਾਰੀ।
ਹਾਂ, ਕੋਈ ਗੱਲ ਨਹੀਂ, ਮਾਰ
ਮਾਰ ਦੇ, ਮਾਰ ਦੇ, ਮਾਰ ਦੇ,
ਮਿੱਠੂ ਦੀ ਮਾੜੀ ਫੋਟੋ
ਇੱਧਰ ਆ ਜਾ।
ਮਾਰ ਦੇ,
ਹੋ ਜਾਏਗੀ ਨਾ, ਫਿਰ ਨੇੜੇ ਹੋ ਜਾਓ।
ਠੀਕ ਹੈ, ਓਕੇ।
ਮਾਰ ਦੇ।
ਗੁਰਪ੍ਰੀਤ ਬਣਾ ਦੂ।
ਤੁਸੀਂ ਫੋਟੋਆਂ ਖਿੱਚ ਲਿਓ।
ਲੈ ਲਓ, ਆ ਜਾ।
ਫੂਕ ਨਹੀਂ ਵੱਜਦੀ ਓਏ, ਫੂਕ।
ਗਲੋਰੀ ਮਾਰ ਨੇੜੇ
ਬਜਾ ਹੋਗਾ।
ਰੋਟੀ ਤਾਂ ਖਾਂਦਾ ਰਹੇਗਾ, ਫੂਕ ਮਾਰੋ।
ਜਾ ਕੇ।
ਮਾਰ ਹੋਗਾ।
ਐਵੇਂ
ਉਹ very good,
ਚਲੋ।
Very good.
very very good, happy birthday to you.
ਕੱਟੋ ਕੱਟੋ, ਦੂਜੇ ਪਾਸੇ ਨੂੰ।
ਉੱਠ।
ਹਾਂ, ਚੱਲ ਕੱਟ ਲੈ ਜਿੱਧਰ ਨੂੰ ਕੱਟਣਾ।
ਸਾਈਡ ਤੇ ਆਓ।
Good good. ਓਏ,
ਆ
ਹਾਂ,
ਦੀਦੀ ਨੂੰ ਖਵਾਓ, ਦੀਦੀ ਨੂੰ।
ਕੋਈ ਨਾ, ਖਾ ਲੈ ਖਾ ਲੈ।
ਆ ਦੀਦੀ ਨਹੀਂ ਖਾਂਦੀ ਨਾ ਹਜੇ।
ਮੈਂ ਖਵਾਵਾਂ, ਮੈਂ
ਦੀਦੀ ਦਾ ਕੇਕ ਸੀਗਾ ਇਹ।
ਇਹ ਮਾੜਾ ਜਿਹਾ ਕਰ ਦੋ।
ਖਵਾਵਾਂ।
ਹਮ।
ਹੂੰ ਤੇਰਾ ਸੀ,
ਓਏ,
ਭੁੱਖੜ ਇਨਸਾਨ।
ਨਾਲੇ ਤੇਰੇ ਪਿਓ ਦਾ ਸੀਗਾ।
ਸਾਹਮਣੇ ਦੇਖ ਲਓ ਦੀਦੀ,
ਦਾਦੂ ਨੂੰ ਲਾ ਜਾਓ ਡੈਡੀ, ਇੱਕ ਮਿੰਟ ਆਓ ਤਾਂ ਸਹੀ ਆਪਣੀ ਮਾਂ।
ਪਤਾ ਨਹੀਂ ਕਿੱਧਰ ਗਿਆ ਤੂੰ ਪਾਪਾ ਨੂੰ।
ਸਾਹਮਣੇ ਦੇਖ ਲਓ ਵੀਰੇ।
ਪਾਪਾ ਦਾ ਪਤਾ ਨਹੀਂ ਕਿੱਧਰ ਗਿਆ। ਪਹਿਲਾਂ ਪਾਪਾ ਉਰੀ ਫਿਰਦਾ ਸੀ।
ਡੈਡੀ ਨੂੰ ਬੁਲਾ ਲਓ, ਮੰਮੀ ਸਾਰਿਆਂ ਨੂੰ ਖਵਾ ਦਿੰਦੇ ਆ।
Thank you.
ਜਸਪ੍ਰੀਤ, ਅੱਜ ਤੁਸੀਂ
Side ਤੇ ਮਾਂ,
ਲੋ ਬਈ।
ਹਾਂਜੀ
ਹੂੰ ਸਾਈਡ ਤੇ ਬਾਈ ਲਾ ਲਾ ਬਈ, ਛੋਟੀ ਦਾਦੂ ਦੀ ਸ਼ਕਲ ਲਾ ਲਾ ਪੁੱਤ।
ਆ ਲਓ ਜੀ,
ਹਾਂ,
ਹੂੰ।
ਆ ਲਓ ਮੋਨੂ,
ਰਾਜਾ।
ਕੋਈ ਗੱਲ ਨਹੀਂ। ਹਰ ਜਸਪ੍ਰੀਤ
ਹਾਂਜੀ।
ਚਲ
ਫੋਟੋ ਖਿੱਚਾਂ।
ਹਮ।
ਖੜ ਜਾ, ਖੜ ਜਾ,
ਚਮਚ ਲੈ ਆਓ। ਕੇਕ ਕਿਤਨੇ ਖਵਾ ਦਾਂ?
ਨਹੀਂ, ਐਸੇ ਨਹੀਂ ਹੈ।
ਖੜ ਜਾ, ਖੜ ਜਾ
ਫੋਟੋ ਖਿੱਚੋ।
ਇੱਕ ਮਿੰਟ।
ਕੰਗ੍ਰੈਚੁਲੇਸ਼ਨ ਦੀਦੀ। ਹਲੋ ਅਰਮਾਨ ਨੂੰ ਲੈ ਲਓ।
ਹੱਥ ਨਾਲ ਹੀ ਖਾਈ ਜਾਂਦੇ ਹੋ। ਬੜਾ ਹੱਥ ਨਾਲ ਹੀ ਖਾਈਦਾ ਪੁੱਤ, ਚਮਚ ਲੈ ਆਉਂਦੇ ਆ।
ਚਮਚ ਲਿਆ ਦਿੰਦੇ ਆ, ਚਮਚ ਲਿਆ ਕੇ ਦਿੰਦੀ ਆ ਮੈਂ।
ਲੈ ਆਓ, ਲੈ ਆਓ।
ਹਾਂ, ਹੱਥ ਨਾਲ ਬੈਠ ਪੁੱਤ।
ਆ ਸੀ ਇੱਕ।
ਉਹ ਤੇ ਨਹੀਂ ਖਾ ਸਕਦੀ।
ਫੜਾਇਓ ਜਸਪ੍ਰੀਤ।
ਨਹੀਂ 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 ਨਹੀਂ, ਇਹਨੂੰ ਨਹੀਂ ਖਵਾਉਣਾ
ਕਿਹੜਾ ਦੀਦੀ?
ਖਾਣੀ ਬੜੀ ਛੋਟੀ ਆ।
ਮੋਨੂ।
ਆ ਚਮਚ ਚਮਚ ਦੇ
ਨਾ ਪੁੱਤ।
ਨਹੀਂ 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 ਨਹੀਂ।
ਹਾਂ,
ਲਓ,
ਕਿ ਡੈਡੀ ਨੂੰ ਖਵਾ ਦੋ, ਦਾਦੂ
ਬੜੇ ਦਾ ਬਲੌਗ ਪੁੱਤ।
ਲਓ ਭਾਈ,
ਨੂੰ ਖਵਾ ਦੋ, ਦਾਦੂ ਨੂੰ, ਦਾਦੂ ਨੂੰ ਖਵਾ ਦੋ ਪਹਿਲਾਂ, ਫਿਰ ਚਾਚੂ ਨੂੰ
ਬਸ।
ਕੋਈ
ਖਵਾਈ।
ਚਮਚਾ ਹੈ।
ਦਾਦੂ ਨੂੰ
ਆਪ ਤਾਂ ਰੱਜ ਲਏ ਇਹ।
ਖੜਾ ਹੋ ਜਾ, ਖੜਾ ਹੋ ਕੇ ਖਵਾ ਦੇਣਾ, ਫਿਰ ਚਾਚੂ ਨੂੰ ਖਵਾਈ ਬਾਅਦ 'ਚ।
ਕਰ ਜਾ ਕਰ ਜਾ ਇਹ
ਵਾਲੇ ਗੋਡਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਉਹ।
ਕੇਕ ਤਾਂ ਨਾ ਫੇਵਰਟ ਆ, ਕੇਕ ਤਾਂ ਇੰਨਾ
ਹੁਣ ਚਾਚੂ,
ਹੂੰ
ਖਾਂਦਾ ਨਾ ਇਹ।
ਦਾਦੀ ਨੂੰ ਵੀ, ਚਾਚੂ ਨੂੰ ਵੀ।
ਛੋਟੀ ਦਾਦੀ ਨੂੰ ਕੋਈ ਚਾਚੀ ਨੇ
ਤੂੰ ਵੀ ਖਾ ਲਈ ਪਹਿਲਾਂ, ਉਹਨਾਂ ਨੂੰ ਖਵਾ ਨਾ। ਆ ਲੈ।
ਦਾਦੂ ਨੂੰ ਖਾਦਾ, ਡੈਡੀ ਨੂੰ ਖਾਦਾ, ਡੈਡੀ ਨੂੰ ਖਾਦਾ।
ਫਿਰ ਸਾਰਾ ਖਾ ਲਈ ਦੂਧ ਬਾਅਦ।
ਹਾਂ, ਅਰਮਾਨ ਨੂੰ ਖਵਾ ਆ ਲੈ,
ਚਲੋ ਚਲੋ।
ਹੈ
ਚਾਚੂ ਨੂੰ ਖਵਾ ਪਹਿਲਾਂ। ਵੀਰੇ ਆ ਜਾਓ।
ਬੜੇ ਕਰ ਲਾ, ਮੈਂ ਛੋਟਾ ਮੈਂ ਕਰ ਲੈਣਾ।
ਆਪਣੇ ਵੀਡੀਓ ਬਣਾ, ਇਹ ਤੇ ਵੀਡੀਓ ਲਾਈ ਹੋਈ ਰੇ, ਉਹ ਤੇ ਫੋਟੋਆਂ।
ਅੱਛਾ, ਓਕੇ, ਚਲੋ।
ਇਹ ਚਾਚੂ ਦਾ। ਹੁਣ ਦਾਦੀ ਨੂੰ ਫਿਰ ਫੜੋ।
ਹਮ।
ਆਏ ਗੁੱਟ ਤੇ।
ਹੁਣ ਜਸ ਚਾਚੀ ਨੂੰ, ਚਾਚੀ ਜੀ ਨੂੰ, ਚਾਚੀ ਜੀ ਨੂੰ ਆ ਜਸਪ੍ਰੀਤ ਆਵਲੇ ਚਲੋ। ਚਾਚੀ ਜੀ ਨੂੰ ਤੁਸੀਂ ਨਹੀਂ ਨਾ ਖਵਾਇਆ?
ਮੇਰੀ ਫੋਟੋ ਕਿੱਥੇ?
ਖੜ ਜਾਓ।
ਤੁਸੀਂ ਨਹੀਂ ਖਵਾਇਆ ਖਵਾਇਆ।
ਮੈਂ ਥੋੜੀ ਖਵਾਇਆ।
ਇੱਕ ਮਿੰਟ ਖੜੋ, ਫੋਟੋ ਖਿੱਚ ਲਈ।
ਓਏ।
Thank you.
ਹੂੰ।
ਬਸ ਬਸ ਬਸ। ਇੱਕ ਮੇਰੀ ਫੋਟੋ ਜਸਪ੍ਰੀਤ ਖਿੱਚੀ ਉਹਦੇ ਨਾਲ, ਆਜ਼ਮ ਨਾਲ। ਮੈਨੂੰ ਫੜਾਇਆ।
ਤਾਂ ਕਰਾਂ ਤੈਨੂੰ।
ਜੀ ਬਸ ਮੈਂ ਬੈਠਦੀ, ਇੱਕੋ ਵਾਰ ਸੈੱਟ ਹੋ ਕੇ ਬੈਠਦੀ ਹਾਂ, ਮੈਂ ਫੋਟੋ ਕਰਾ ਲਾਂ।
ਹਾਂ।
ਆਪਾਂ ਨਾ ਹੋ ਜੋ welcome baby ਨਹੀਂ ਆਉਣਾ ਜੀ ਫਿਰ ਜੋ ਦੀਦੀ ਦੀ ਫੋਟੋ ਖਿੱਚਣੀ।
ਮੈਂ ਆਉਣੀ ਉੱਧਰ ਜਾਂਦੀ ਹਾਂ, ਬਸ ਚੱਕ ਲਓ ਤੁਸੀਂ, ਫੜ ਲਓ ਪਹਿਲਾਂ, ਫੜ ਲਓ।
ਆ ਮੰਮਾ।
ਚਾਚੀ ਜੀ ਫੜਿਓ ਤੁਸੀਂ ਮੁੰਡਾ ਤਾਂ ਮੈਂ ਬੈਠਾ। ਸੈੱਟ ਹੋ ਕੇ।
ਇਹ ਰੋਂਗ ਦੀ ਜੀ ਜਮੇ ਨਹੀਂ ਭਾਰ ਕੋਲ
ਆ ਸਾਰੇ ਗੁਬਾਰੇ ਗੁਬੂਰਿਆਂ ਦੀ ਲਿਆ ਕਰੋ ਨਾ, ਤੁਸੀਂ ਜਮੀ ਉਹ ਕਰੀ ਜਾਂਦੇ ਹੋ।
ਮੈਨੂੰ ਲੱਗਦਾ ਥੋੜ ਵੀ ਬਾਹਰ ਹੈ।
ਐ ਫੜੋ, ਵੇਖੀ ਮੇਰੇ ਮੰਮਾ
ਦੋ ਕਿਲੋ ਦੀ ਹੈਗੀ ਸੀ, ਦੋ ਕਿਲੋ ਕਿਉਂ ਘੱਟ ਹੈ?
ਮੰਮਾ ਨੂੰ ਕਹਿ।
ਨਾ ਤਿੰਨ ਤੋਂ ਉੱਪਰ, ਸਾਢੇ ਤਿੰਨ ਕਿਲੋ ਦੇ ਨੇੜੇ ਸੀ,
ਅੱਛਾ।
ਅਰਮਾਨ ਨੂੰ
ਹੁਣ ਘਟ ਗਿਆ।
ਹਾਂ, ਉਹ ਫਿਰ
ਉੱਪਰ ਹੀ ਬਹਿ ਜਾਓ, ਮੰਮਾ
ਡਾਕਟਰ ਕਹਿੰਦਾ ਇੱਕ
ਉਦੋਂ
ਫੋਟੋ ਖਿੱਚ ਰਿਹਾ।
ਵਾਰ ਘਟ ਜਾਂਦਾ ਹੈ।
ਘੱਟ ਦਾ।
ਮੈਂ ਉਰੇ ਪਿੱਛੇ ਨੂੰ, ਪਿੱਛੇ ਨੂੰ ਹੁਣ।
ਨਵਜੋਤ ਨੂੰ ਫੜਾਉਂ ਫਿਰ ਫੋਟੋ।
ਇੱਕ ਵਾਰ ਮੈਂ ਕਰ ਲਾਂ ਫੋਟੋ ਦੇ ਨਾਲ।
ਹਾਂਜੀ, ਬੇਬੀ ਤਾਂ ਇਹੀ ਹੈ। ਹਾਂਜੀ, ਕੋਈ ਨਹੀਂ, ਮੈਂ ਫੋਟੋ ਖਿੱਚ
ਹਾਂ, ਮੈਂ ਤੇ ਜਸਪ੍ਰੀਤ ਦੋਨੋਂ ਕਰਾ ਲੈਂਦੇ ਹਾਂ।
ਦੀਦੀ।
ਆ ਚਾਚੀ ਜੀ ਲਿਓ।
ਪਾਪੇ ਦੀ ਬਾਅਦ ਵਿੱਚ ਫੋਟੋ ਕਰ ਦਾਂਗੇ ਇੱਕ, ਜੇ ਆਊਗਾ।
ਆ ਰਿਹਾ ਪਿੱਛੇ ਹੁਣ ਠੀਕ ਹੈ ਜਸਪ੍ਰੀਤ, ਆ ਰਹੀ ਪਿੱਛੇ ਆ ਰਹੀ।
ਹੂੰ।
ਹਾਂਜੀ, ਆ ਮੰਮਾ ਤੋਂ ਸਾਈਡ ਤੇ ਹੋ, ਇੱਥੇ ਆ। ਇਹਨਾਂ ਦੇ ਇਕੱਲੇ ਨਹੀਂ ਕਰ।
ਆ ਰਿਹਾ ਜਸਪ੍ਰੀਤ, ਮੇਰੇ ਕੋਲ ਆ ਜਾਓ।
ਹਾਂਜੀ, ਕੋਈ ਨਹੀਂ ਦੀਦੀ, ਪਹਿਲਾਂ ਤੁਹਾਡੀ ਕਰ ਦਈਏ।
ਇੰਨੀ ਦੂਰੋਂ ਆ ਰਹੀ ਫੋਟੋ?
ਹਾਂਜੀ।